ਬੱਤੀ ਆਉਣ ਵਾਲੀ ਇਹ 'ਚ ਹੁਣ।
ਆਹੋ, ਧਿਆਨ ਨਾਲ।
ਟੱਚ ਸਕਰੀਨ ਵਾਲਾ ਓਏ ਹੈਂ। ਓਏ ਚਲੋ ਜੀ।
ਵਿਦ ਤਿੰਨ ਸਾਲ ਦੀ ਗਾਰੰਟੀ।
ਵਿਦ ਤਿੰਨ ਸਾਲ ਦੀ ਗਾਰੰਟੀ।
ਹਾਂ।
ਠੀਕ ਆ। ਇਹ ਆ ਪੁਰਾਣਾ, ਇਹ ਹੋ ਗਿਆ ਖਰਾਬ। ਮਿਸਤਰੀ ਸਾਹਿਬ ਆਏ ਹੋਏ ਨੇ। ਮਿਸਤਰੀ ਸਾਹਿਬ, ਠੰਡ ਕਿਉਂ ਕਰਤੀ ਇੰਨੀ?
ਠੰਡ ਹੋਣੀ ਹੋਣੀ ਆ।
ਅੱਛਾ।
ਤੇ ਕੰਮ ਨਹੀਂ ਚੰਗੇ ਕਰਦੇ, ਠੰਡ ਤੇ ਹੋਣੀ ਹੋਣੀ ਆ।
ਅਸੀਂ ਕਿਹੜਾ ਕੋਈ ਮਾੜਾ ਕਰਨ ਦੇ, ਦੱਸ।
ਠੰਡ ਹੋਏਗੀ ਤੇ ਕਣਕਾਂ ਪੱਕਣਗੀਆਂ।
ਅੱਛਾ।
ਇੱਦਾਂ ਕਿੱਦਾਂ ਪੱਕ ਜਾਣਗੀਆਂ?
ਠੀਕ।
ਠੀਕ ਹੈ ਨਾ? ਹੋਰ ਸੁਣਾ।
ਹੋਰ ਸੁਣਾ? ਠੀਕ ਆ।
ਵਧੀਆ। ਮੁੰਡੇ ਕਹਿੰਦੇ ਗੱਡੀ ਲੈ ਦੇ, ਕਾਹਲੇ ਬੜੇ ਪਏ ਆ, ਤੇ ਮੈਂ ਕਿੱਥੋਂ ਲੱਭਦਾ ਇਹਨਾਂ ਨੂੰ ਗੱਡੀ?
ਕੌਣ?
ਯਾਰ ਤੇਰੇ ਲਾਗੇ ਘਰ ਦੇ ਗਵਾਂਢ ਗਵਾਂਢ।
ਕੌਣ ਆਂਦੇ ਗੱਡੀ ਲੈਣੀ?
ਗਵਾਂਢੀ ਯਾਰ।
ਅੱਛਾ ਅੱਛਾ, ਮਗਰਲੇ।
ਗਵਾਂਢੀ ਲੱਗ ਮਗਰਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਫੋਨ ਕਰਨ ਡਿਆ ਨਾ, ਮੈਂ ਜਿਮ ਗਿਆ।
ਉਹ ਉਹਨਾਂ ਦਾ ਕੰਮ ਤਕੜਾ ਭਰਾ। enverter ਦੀ ਕੱਟ ਲਾ, ਬਾਕੀ ਕੱਟੀਏ।
ਇਨਵਰਟਰ ਤੇ ਕੱਟਤੀ ਮੈਂ।
ਚੱਲ ਫਿਰ ਵਧੀਆ। ਪੇਚਕਸ ਵੀ ਮੋਢਾ ਕੁ ਲੈ ਕੇ ਆਇਆ ਜਿਹੜਾ ਕੰਮ ਆ ਜੇ।
ਫੋਨ ਹੋ ਗਿਆ ਡੈਡੀ ਵਾਲਾ ਸ਼ਾਇਦ ਮੈਂ ਗੱਡੀ ਲੈ ਆਇਆ। ਬੜੀ ਠੰਡ ਬੜੀ, ਮੈਂ ਕਿੱਦਾਂ ਆਉਣਾ?
ਅੱਛਾ।
ਮੈਂ ਤੈਨੂੰ ਫੋਨ ਕਰਨ ਲੱਗਾ, ਮੈਂ ਠੰਡ ਬੜੀ ਲੱਗਦੀ ਮੇਰਾ ਮੁੰਡਾ।
ਮੈਂ ਉਹ ਬੰਦੇ ਡਏ ਬਾਹਰ ਯਾਰ, ਲੇਬਰ ਜਾਈਦੇ, ਉਹ ਚਾਹ ਚੂਹ ਕਰਨੀ।
ਉੱਥੇ ਗੰਨੇ ਵਾਲੇ।
ਆਹੋ, ਅਜੇ ਦੋ ਜਣੇ ਆਏ ਨਾਲ।
ਛਤਰੀ ਕੋ ਲਾ ਕੇ ਰੱਖੀ ਇੱਥੇ?
ਇਹ ਅੜ ਜਾਂਦੀ ਵਿੱਚ ਗੰਨੇ ਦੇ।
ਕਿਹਦੀ?
ਗੰਨੇ ਦੀ ਟਰਾਲੀ ਨਾਲ ਅੜ ਜਾਂਦੀ ਹੈ।
Okay okay.
Yes boss.
ਬੜੇ।
ਦੂਜਾ ਪੇਚਕਸ ਲਿਆਉਣ ਦੇ।
ਨਹੀਂ ਨਹੀਂ।
ਮੈਂ ਕਿਹਾ ਸੀ ਉਹ ਨਾ ਸ਼ੂ ਵਿੱਚ ਵੀ ਪੈ ਜਾਂਦਾ ਵਾ।
ਹੈਗਾ ਵਾ ਨਾਲੇ ਸਹੀ।
ਗੱਲ ਸੁਣ, ਮੰਮੀ ਮੰਮੀ ਪੁੱਛ ਗਏ ਚਾਹ ਨਾ ਬਣਾਇਆ ਕੁਝ ਵੀ। ਦਾ ਕਿ ਮੈਂ ਚੱਲਣਾ ਛੇਤੀ, ਮੰਨ ਗੱਲ ਫਿਰ।
ਚਾਹ ਤੇਰੇ ਲਈ ਨਹੀਂ ਬਣਾਉਂਦੇ ਭਰਾ, ਅਸੀਂ ਚਾਹ ਬੰਦਿਆਂ ਲਈ ਬਣਾਉਂਦੇ ਆ। ਜੇ ਤੂੰ ਵੀ ਵਿੱਚ ਘੁੱਟ ਪੀਣੀ ਹੋਏਗੀ ਤੇ ਪੀ ਲਈ।
ਅੱਛਾ, ਨਹੀਂ ਮੈਂ ਉਹ ਨਹੀਂ ਤਾਂ ਹੀ ਉਹ ਡੈਡੀ ਡੇ ਫੋਨ ਕਰਨ ਫਿਰ ਡਰੀ ਪੈਂਦਾ ਹੱਥ ਨਾਲ ਲਈ ਉਹਨੂੰ ਨਾਲ ਹੀ।
ਨਹੀਂ, ਕੋਈ ਨਹੀਂ। ਨਹੀਂ ਲਾਉਂਦਾ ਭਾ।
ਮਿਸਤਰੀ ਨੂੰ ਨੂੰ ਜ਼ੁਕਾਮ ਲੱਗਿਆ
ਮਿਸਤਰੀ ਨੂੰ ਹੁਣ ਸਮਾਨ ਖਵਾਉਣ ਵਾਲਾ ਥੋੜਾ ਖੋਆ ਖਾਵਾ ਖਵਾਵਾਂਗੇ, ਫਿਰ ਹੀ ਮਿਸਤਰੀ ਸਹੀ ਹੋਣਾ।
ਹੈ। ਤੇ ਤਾਰ ਛੁੱਟੀ ਜਾਣੀ ਨਹੀਂ, ਹੱਥ ਕੰਬਣ ਡੇ ਸੱਚੀ
ਇਹ ਗਰਮੀ ਬੜੀ ਹੈ ਤੇ ਗਰਮੀ ਬੜੀ ਹੈ ਅੱਜ।
ਹੈਂ। ਮੈਂ ਨਹਾਉਣ ਲੱਗਾ, ਫੇਰ ਹੋਣਾ ਕੰਮ ਸਹੀ ਸਾਰਾ,
ਹੂੰ ਜ਼ੁਕਾਮ ਫੇਰ ਹਟਣਾ ਤੈਨੂੰ, ਗਰਮੀ ਨਾ ਹੋਇਆ, ਠੰਡ ਨਹੀਂ ਹੋਇਆ।
ਫੇਰ ਹਟਣਾ ਨਾ। ਚੱਲ ਇੱਥੇ ਦਫਾ ਹੋ ਜਾ।
ਤੇ ਖੋਆ ਥੋੜਾ ਖਾਣਾ।
ਪਲਾਸ ਫੜਾ ਮੈਨੂੰ ਪਿੱਛੋਂ, ਪਲਾਸ ਦੇ।
ਫੜ ਲਾ ਆਪੇ ਜਿੱਥੇ ਹੈਗਾ। ਕਿੱਥੇ ਆ?
ਲੱਭ ਕੇ ਕਾਕੇ ਸੈਬੀ ਦਾ ਫੋਨ ਆਉਂਦਾ ਹੁੰਦਾ ਸੀ।
ਆਹੋ, ਰਾਤੀ ਡਿਆ ਸੀ ਮੈਸੇਜ ਕਰਨ।
ਕੀ ਕਹਿੰਦਾ?
ਡੇਢ ਵਜੇ ਤੇ ਮੈਸੇਜ ਕਰਨ ਡਿਆ, ਫੋਨ ਕਰਨ ਡਿਆ।
ਸੌਂ ਗਿਆ ਹੋਣਾ ਤੂੰ?
ਨਹੀਂ, ਸਬਜ਼ੀ ਸੁਬਜੀ ਡੇ ਬਣਾਉਣ।
ਕਾਹਦੀ ਸਬਜ਼ੀ?
ਕੀ ਪਤਾ ਕਰਦਾ ਰਹਿੰਦਾ ਉਹ।
ਨਹੀਂ ਤੂੰ।
ਮੈਂ ਤੇ ਸੌਂ ਗਿਆ ਹਾਂ, ਉਹ ਜਾਗਣ ਡੇ।
ਅੱਛਾ,
ਬੱਤੀ ਆਉਣ ਵਾਲੀ ਇਹ 'ਚ ਹੁਣ।
ਆਹੋ ਧਿਆਨ ਨਾਲ।
ਟੱਚ ਸਕਰੀਨ ਵਾਲਾ ਓਏ ਹੈਂ। ਓਈ ਚਲੋ ਜੀ।
ਹਾਂ।
ਮੈਂ ਬੋਰਡ ਇੱਥੇ ਹੈ ਨਾ, ਕਿਤੇ ਡਿੱਗ ਤੇ ਨਹੀਂ ਗਿਆ ਲਾ ਤੇ।
ਅੱਛਾ, ਹੋਰ ਗਏ।
ਵਧੀਆ।
ਠੰਡ ਤੇ ਹੱਥ ਨਾਲ ਨਹੀਂ ਕਿਸੇ ਆਡੇ।
ਚੱਲ ਪਿਆ। ਬੱਤੀ ਛੱਡਣੀ ਆ। ਵੇਖੀ ਹਰਦੀਪ, ਹਰਦੀਪ।